ਉਹਦਾ ਦਵਿੰਦਰੇ, ਆਪਾਂ ਤੇ ਦਾਲਾਂ ਸਬਜ਼ੀਆਂ ਹੀ ਬਣਾਉਂਦੇ ਰਹਿੰਦੇ ਆ।
ਹਾਂ।
ਐਦਾਂ ਦੀ ਚੀਜ਼ 'ਚ ਸਾਡਾ ਹੱਥ ਨਾ ਥੋੜਾ ਜਿਹਾ ਟੈਟ ਵਾ ਤੇ ਜ਼ਬਾਨ ਤੇਜ਼ ਆ। ਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਸਪੈਸ਼ਲ ਕੋਈ ਨਾ ਕੋਈ ਬਣਾਉਂਦੇ ਆ। ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਇੰਨਾ ਜ਼ਿਆਦਾ ਨਹੀਂ ਕੁਝ ਬਣਾਉਣਾ ਆਉਂਦਾ।
ਨਹੀਂ, ਤੁਹਾਡੀ ਆਪਣੀ ਕਲਾ ਵਧੀਆ, ਜਿਹੜਾ ਤੁਸੀਂ ਇੰਨੇ ਚੈਨਲ ਸਾਂਭੀ ਬੈਠੇ ਹੋ, ਉਹ ਵੀ ਇੱਕ ਮਤਲਬ ਗੁਣ ਆ।
ਚਲੋ ਉਹ ਗੱਲ ਵੱਖਰੀ ਆ, ਰਸੋਈ ਦੇ ਮਾਮਲੇ ਦੇ ਵਿੱਚ ਨਾ ਮੇਰਾ ਹੱਥ ਥੋੜਾ ਜਿਹਾ ਟੈਟ ਵਾ। ਹੱਥ ਮੇਰਾ ਬੜਾ ਸੋਹਣਾ ਵਾ, ਮਤਲਬ ਤਰ੍ਹਾਂ ਤਰ੍ਹਾਂ ਦੇ ਜਿੱਦਾਂ ਨਵੀਆਂ ਨਵੀਆਂ ਚੀਜ਼ਾਂ ਜਿੱਦਾਂ ਸਿਮਰਨ ਦੀਦੀ ਬਣਾਉਂਦੇ ਆ, ਸਾਨੂੰ ਅਜੇ ਇੰਨੀਆਂ ਨਹੀਂ ਆਉਂਦੀਆਂ। ਤੇ ਇਹਦੇ ਵੀਰ ਜੀ ਉਹ ਤਾਂ ਕੁਕਿੰਗ ਕਾਫੀ ਕਰ ਲੈਂਦੇ ਆ, ਉਹਨਾਂ ਕੋਲੋਂ ਮੈਂ ਸਿੱਖਦੀ ਆ ਕਈ ਚੀਜ਼ਾਂ ਬਣਾਉਣੀਆਂ, ਆਪਾਂ ਸਿੱਖਣ ਦਾ ਵੀ ਮੌਕਾ ਮਿਲਦਾ ਆ। ਤੇ ਅੱਜ ਇਹ ਸਾਨੂੰ ਬਣਾ ਕੇ ਖਵਾਉਣ ਲੱਗੇ ਆ ਸੋਇਆ ਟਿੱਕਾ। ਸੋਇਆ ਟਿੱਕਾ ਹੈ ਦੀਦੀ?
ਹਾਂਜੀ।
ਸੋਇਆ ਟਿੱਕਾ ਵਾਸਤੇ ਕੀ ਕੀ ਮਟੀਰੀਅਲ ਵਾ, ਤੁਸੀਂ ਵੀ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ।
ਹਾਂਜੀ। ਹਾਂਜੀ, ਬਿਲਕੁਲ।
ਤੇ ਇਹ ਦੱਸੋ ਵੀ ਕੀ ਕੀ ਮਟੀਰੀਅਲ ਇਹਦੇ ਵਾਸਤੇ ਚਾਹੀਦਾ ਵਾ, ਕੀ ਕੀ ਸਬਜ਼ੀਆਂ ਤੁਸੀਂ ਕੱਟ ਵੱਢ ਕੇ ਤਿਆਰ ਕੀਤੀਆਂ ਤੇ ਕਿਹੜੇ ਤਰੀਕੇ ਨਾਲ ਬਣਾਉਣਾ ਵਾ, ਉਹ ਤੁਹਾਨੂੰ ਆਰਾਮ ਨਾਲ ਬੜੇ ਸੌਖੇ ਤਰੀਕੇ ਨਾਲ ਬਣਾਉਣਾ ਦੱਸਣਗੇ।
ਹਾਂਜੀ, ਸੋਇਆ ਟਿੱਕਾ ਬਣਾਉਣ ਵਾਸਤੇ ਜਿੱਦਾਂ ਆਪਾਂ ਸੋਇਆ ਆਪਣਾ ਪਨੀਰ ਟਿੱਕਾ ਬਣਾਉਂਦੇ ਆ, ਇਸੇ ਤਰ੍ਹਾਂ ਆਪਾਂ ਨੂੰ ਸੋਇਆ ਟਿੱਕਾ ਦਾ ਨਾਮ ਹੀ ਦਿੱਤਾ ਆ।
ਹਾਂ।
ਬਾਕੀ ਜਿਹੜਾ ਤਰੀਕਾ ਬਣਾਉਣ ਦਾ ਉਹੀ ਆ। ਆਪਾਂ ਇਹ ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਆ, ਇਹਨਾਂ ਨੂੰ ਮਤਲਬ ਉਬਾਲ ਲਿਆ ਆ ਥੋੜਾ ਜਿਹਾ।
ਹਾਂਜੀ। ਅੱਛਾ, ਬੋਆਇਲ ਕੀਤਾ ਕਿ ਪਹਿਲਾਂ ਭੇਂ ਕੇ ਵੀ ਰੱਖੀਆਂ?
ਹਾਂ, ਨਹੀਂ, ਭੇ ਕੇ ਨਹੀਂ ਰੱਖੀ, ਨਹੀਂ, ਸਿੱਧਾ ਮੈਂ ਡਾਇਰੈਕਟ ਉਬਾਲਿਆ ਇਹਨਾਂ ਨੂੰ।
ਕੱਲੀਆਂ ਬੋਆਇਲ ਹੀ ਕੀਤੀਆਂ? ਅੱਛਾ, ਬੋਆਇਲ।
ਉਬਾਲ ਕੇ ਤੇ ਪਾਣੀ ਨਿਚੋੜ ਕੇ ਤੇ ਆਪਾਂ ਇਹ ਵਾਲਾ ਜਿਹੜਾ ਦਹੀਂ ਹੈ ਨਾ, ਘਰ ਦਾ ਦਹੀਂ, ਬੇਸ਼ੱਕ ਦੁਕਾਨ ਤੋਂ ਲੈ ਆਓ।
ਹਾਂ। ਆ ਇਹ ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਕ ਕੌਲੀ ਹੈਗਾ ਵਾ।
ਪੌਣੇ ਇੱਕ ਕੌਲੀ, ਹਾਂਜੀ।
ਹਾਂਜੀ।
ਪਹਿਲਾਂ ਇਹ ਅੱਧਾ ਕਿੱਲੋ ਸੀਗਾ, ਤੇ ਅੱਧਾ ਕਿੱਲੋ ਦਹੀਂ ਸੀਗਾ, ਇਹਨੂੰ ਆਪਾਂ ਮਲਮਲ ਦੇ ਕੱਪੜੇ 'ਚ ਪਾ ਕੇ ਤੇ ਲਟਕਾ ਛੱਡਿਆ 1-2 ਘੰਟਾ।
ਅੱਛਾ।
ਪਾਣੀ ਜਿਹੜਾ ਐਕਸਟਰਾ ਸਾਰਾ ਨਿਕਲ ਗਿਆ, ਇਹ ਥਿੱਕ ਹੋ ਗਿਆ ਆ, ਹਨਾ, ਵੇਖਣ ਨੂੰ ਜਿੱਦਾਂ ਮੱਖਣ ਲੱਗ ਰਿਹਾ ਆ ਇਸ ਤਰ੍ਹਾਂ।
ਅੱਛਾ। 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 ਹਾਂ, ਮੱਖਣੀ ਵਰਗਾ ਲੱਗਣ ਡਿਆ ਨਾ ਜਿਹੜਾ।
ਹਾਂ, ਥਿੱਕ ਹੋ ਗਿਆ। ਇਹਦਾ ਸਾਰੀ ਸੋਇਆਬੀਨ ਇਹਦੇ ਵਿੱਚ ਆਪਾਂ ਪਾ ਲੈਣੀ ਆ,
ਅੱਛਾ। ਅੱਛਾ, ਸੋਇਆਬੀਨ ਜਿਹੜੀ ਉਬਾਲੀ ਹੋਈ ਆ ਉਹਨੂੰ ਨਿਚੋੜ ਨਿਚੋੜ ਕੇ ਤੇ ਦਹੀਂ ਦੇ ਵਿੱਚ ਕਰ ਦੇਣੀ ਆ।
ਇਹਦੇ ਵਿੱਚ ਹੀ ਪਾ ਦੇਣਾ। ਹਾਂਜੀ, ਹਾਂ, ਇਹਦੇ ਵਿੱਚ ਆਪਾਂ ਜਿਹੜਾ ਆ ਨਾਲ ਹੀ ਇਹ ਮੈਂ ਜਦੋਂ ਸੋਇਆਬੀਨ ਉਬਾਲਿਆ ਸੀ ਨਾ, ਤੇ ਲਸਣ ਵਿੱਚ ਪਾ ਕੇ ਤੇ ਉਬਾਲ ਲਿਆ ਸੀਗਾ।
ਹਾਂ। ਅੱਛਾ, ਸੋਇਆਬੀਨ ਦੇ ਬੜੀਆਂ ਦੇ ਵਿੱਚ ਲਸਣ ਪਾਤਾ ਤੇ ਬੋਆਇਲ ਕੀਤਾ ਆ।
ਹਾਂ, ਲਸਣ ਦਾ ਇੱਕ ਗੰਢਾ ਉਹ ਵਿੱਚੋਂ ਮੈਂ ਕੱਢ ਕੇ ਤੇ ਪੇਸਟ ਤਿਆਰ ਕਰ ਲਿਆ ਲਸਣ ਦਾ।
ਅੱਛਾ, ਲਸਣ ਦੀ ਪੇਸਟ ਤਿਆਰ ਕਰ ਲਈ, ਉਹ ਵੀ ਵਿੱਚ ਪਾ ਦੇਣੀ।
ਹਾਂਜੀ, ਉਹ ਵੀ ਵਿੱਚੇ ਪਾ ਦੇਣਾ।
ਹਾਂ।
ਤੇ ਨਾਲ ਹੀ ਇਹਦੇ ਆਪਾਂ ਜਿਹੜਾ ਅਦਰਕ ਆ, ਕੁਝ ਆਪਾਂ ਜਿਹੜਾ ਤੜਕੇ 'ਚ ਪਾਵਾਂਗੇ, ਕੁਝ ਇਹਦੇ ਵਿੱਚ ਪਾ ਦੇਣਾ ਆ।
ਅੱਛਾ। ਹਾਂ। ਠੀਕ ਆ।
ਬਾਕੀ ਇਹਦੇ ਵਿੱਚ ਆਪਾਂ ਜਿਹੜੇ ਆ,
ਮਸਾਲੇ ਆਪਣੇ ਸਵਾਦ ਅਨੁਸਾਰ ਨਮਕ, ਕਈ ਲੋਕ ਘੱਟ ਖਾਂਦੇ ਆ ਹਨਾ, ਕਈ ਲੋਕ ਥੋੜਾ ਕਰਾਰਾ ਵੀ ਖਾਂਦੇ ਆ।
ਹਾਂ, ਲੂਣ ਹਾਂ, ਕਈ ਘੱਟ ਖਾਂਦੇ ਕਈ, ਬਿਲਕੁਲ।
ਹਮ।
ਤੇ ਇਹਦੇ ਵਿੱਚ ਮਸਾਲੇ ਜਿਹੜੇ ਆ ਆਪਾਂ ਘੱਟ ਪਾਉਣੇ, ਤੜਕੇ 'ਚ ਥੋੜੇ ਵੱਧ ਪਾਵਾਂਗੇ।
ਅੱਛਾ, ਇਹਦੇ ਵਿੱਚ ਜਿਹੜੇ ਮਸਾਲੇ ਅਸੀਂ ਡੇਲੀ ਆਪਣੀ ਸਬਜ਼ੀ 'ਚ ਯੂਜ਼ ਕਰਦੇ ਆ ਉਹੀ ਪੈਣੇ ਆ ਕਿ ਜਾਂ ਉਹਨਾਂ ਤੋਂ ਇਲਾਵਾ ਵੀ ਕੋਈ?
ਜਿਹੜੇ ਆਪਾਂ ਡੇਲੀ ਯੂਜ਼ ਕਰਦੇ ਆ ਨਾ, ਉਹੀ ਪੈਣੇ ਆ।
ਹਾਂ।
ਇੱਕ ਦੋ ਮਸਾਲਾ ਹੀ ਆਪਣੀ ਥੋੜੀ ਜਿਹੀ, ਜਿੱਦਾਂ ਬੱਚੇ ਪਸੰਦ ਕਰਦੇ ਆ ਨਾ ਕਿ ਕੁਆਲਿਟੀ ਵਧੀਆ ਹੋ ਜੇ, ਤਾਂ ਕਰਕੇ ਥੋੜੇ ਅਲੱਗ ਵੀ ਪਾਈਦੇ ਆ।
ਅੱਛਾ। ਹੂੰ। ਅੱਛਾ।
ਉੱਦਾਂ ਤਾਂ ਘਰ ਦੇ ਮਸਾਲਿਆਂ ਨਾਲ ਵੀ ਆਰਾਮ ਨਾਲ ਬਣੀ ਜਾਂਦੀ ਆ।
ਅੱਛਾ। ਹਾਂ।
ਥੋੜੀ ਜਿਹੀ ਆਪਾਂ ਚਿੱਲੀ ਫਲੈਕਸ ਪਾਵਾਂਗੇ।
ਠੀਕ ਆ।
ਹੂੰ।
ਕਸੂਰੀ ਮੇਥੀ ਮੈਂ ਆਪਣੀ ਰਸੋਈ 'ਚ ਹਮੇਸ਼ਾ ਰੱਖਣੀ ਮੈਨੂੰ।
ਇਹ ਤੋਂ ਬਿਨਾਂ ਤੇ ਸਾਰਾ ਕੁਝ ਜਿਹੜਾ ਅਧੂਰਾ ਆ।
ਹਾਂ, ਆਲੂਆਂ ਦੀ ਸਬਜ਼ੀ ਹੋਵੇ, ਦਾਲ ਹੋਵੇ, ਕੋਈ ਵੀ ਸਬਜ਼ੀ ਹੋਵੇ, ਮੈਨੂੰ ਕਸੂਰੀ ਮੇਥੀ ਤੋਂ ਬਿਨਾਂ ਮਾਸਾ ਨਹੀਂ ਟੇਸਟ ਆਉਂਦਾ। ਮੈਂ ਪਾਉਣੀ ਪਾਉਣੀ ਹੁੰਦੀ ਹਰ ਤੜਕੇ ਵਿੱਚ।
ਹਾਂ, ਕਸੂਰੀ ਮੇਥੀ। ਤੇ ਆਪਾਂ ਇਹ ਸ਼ਿਮਲਾ ਮਿਰਚ ਜਿਹੜੀ ਲਾਲ ਵਾਲੀ, ਹਰੀ ਵਾਲੀ, ਪੀਲੀ ਵਾਲੀ ਸਾਨੂੰ ਮਿਲੀ ਨਹੀਂ ਆ, ਇਹ ਵੀ ਇਹਦੇ ਵਿੱਚ ਹੀ ਪਾ ਲੈਣੀ ਆ।
ਅੱਛਾ। ਅੱਛਾ, ਇਹਦੇ ਵਿੱਚ ਇਦਾਂ ਹੀ ਕਰ ਦੇਣੀ ਆ?
ਹਾਂਜੀ।
ਮਿਕਸ ਕਰ ਦੇਣਾ ਇਹਨੂੰ।
ਮਿਕਸ ਕਰਕੇ
ਹੂੰ।
ਇਹ ਆਪਾਂ ਜਿਹੜੀਆਂ ਫਲੀਆਂ ਲਈਆਂ, ਜਿਹਨੂੰ ਬੀਨਸ ਵੀ ਬੋਲਦੇ ਆ।
ਬੀਨਸ।
ਹਾਂਜੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਨਹੀਂ ਗਾ ਪਾਉਣਾ, ਵੈਸੇ ਪਾ ਸਕਦੇ ਆ, ਲੇਕਿਨ ਮੈਨੂੰ ਅਲੱਗ ਵਿੱਚ ਹੀ ਨਾਲ ਫਰਾਈ ਕਰਨਾ ਆ।
ਹਾਂ।
ਤੇ ਹੋਰ ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਮਸਾਲੇ ਐਡ ਨਹੀਂ ਕਰਨੇ। ਇੰਨੇ ਕਰਨ ਤੋਂ ਬਾਅਦ 'ਚ ਇਹਨੂੰ ਆਪਾਂ ਇੱਦਾਂ ਮਿਕਸ ਕਰ ਲੈਣਾ ਵਾ।
ਮਿਕਸ ਕਰ ਦੇਣਾ।
ਹੁਣ ਵੀਡੀਓ ਥੋੜ੍ਹੀ ਲੰਬੀ ਹੋ ਜਾਣੀ ਆ।
ਅੱਛਾ।
ਇਹ ਸੋਇਆਬੀਨ ਦੀਆਂ ਵੜੀਆਂ ਪੈਣੀਆਂ ਇਹਦੇ ਵਿੱਚ।
ਅੱਛਾ।
ਪਾ ਕੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ ਤੇ ਤੜਕਾ ਰੈਡੀ ਕਰਕੇ।
ਚਲੋ, ਸੋਇਆਬੀਨ ਦੀ ਵੜੀਆਂ ਵੀ ਲਿਆਓ, ਨਿਚੋੜ ਨਿਚੋੜ ਕੇ ਮੈਂ ਪਾ ਦਿੰਦੀ ਹਾਂ ਵਿੱਚ।
ਹਾਂਜੀ।
ਪੂਰਾ ਪਾਣੀ ਕੱਢ ਲੈਣਾ ਨਾ?
ਹਾਂਜੀ, ਪੂਰਾ ਪਾਣੀ ਕੱਢ ਲੈਣਾ।
ਅੱਛਾ। ਅੱਛਾ, ਸਾਰਾ ਕੁਝ ਮਿਕਸ ਕਰਤਾ ਵਿੱਚ?
ਹਾਂਜੀ, ਸਾਰਾ ਕੁਛ ਵਿੱਚੇ ਮਿਕਸ ਕਰਤਾ, ਕਿਉਂਕਿ ਹੁਣ ਕੱਲਾ ਕੱਲਾ ਜਿਹੜਾ।
ਹਾਂ। ਦਹੀਂ, ਸੋਇਆਬੀਨ, ਸਬਜ਼ੀਆਂ, ਜੋ ਵੀ ਹੈਗਾ ਸੀ।
ਹਾਂਜੀ।
ਵੇਖਣ ਨੂੰ ਲੱਗਦਾ ਵਾ ਵੀ ਕਿੰਨੀਆਂ ਚੀਜ਼ਾਂ ਵਾ, ਖਲਾਰਾ ਜਿਹਾ, ਪਰ ਜਦੋਂ ਚੀਜ਼ ਬਣਾਉਣ ਲੱਗੀ ਫਿਰ ਝਟ ਝਟ ਬਣ ਜਾਂਦੀ। ਇਹ ਕਿਹੜਾ ਮਸਾਲਾ ਦੀਦੀ?
ਇਹ ਹੈਗਾ ਪੇਰੀ ਪੇਰੀ ਮਸਾਲਾ।
ਕਿਹੜਾ?
Peri peri.
Peri peri. ਇਹ ਸਪੈਸ਼ਲ ਇਸੇ ਚੀਜ਼ ਵਾਸਤੇ ਆ ਕਿ ਜਾਂ ਕਿਸੇ ਵੀ ਸਬਜ਼ੀ 'ਚ ਪਾ ਸਕਦੇ ਆ?
ਨਹੀਂ, ਸਪੈਸ਼ਲ ਨਹੀਂ, ਆਪਾਂ ਆਪਣੇ ਟੇਸਟ ਵਾਸਤੇ ਹੋਰ ਵੀ ਚੀਜ਼ਾਂ ਵਿੱਚ ਪਾ ਸਕਦੇ ਹਾਂ, ਕਿਉਂਕਿ ਸਾਨੂੰ ਇਹਦਾ ਟੇਸਟ ਥੋੜ੍ਹਾ ਵਧੀਆ ਲੱਗਦਾ ਆ।
ਅੱਛਾ। ਅੱਛਾ, ਮਤਲਬ ਅਸੀਂ ਕਿਸੇ ਵੀ ਸਬਜ਼ੀ 'ਚ ਪਾ ਸਕਦੇ?
ਹਾਂ, ਸਬਜ਼ੀ ਬਣਨ ਤੋਂ ਬਾਅਦ 'ਚ ਪਾ ਸਕਦੇ ਆ, ਬੱਚਿਆਂ ਦੀ ਡਿਮਾਂਡ ਤੇ ਮਤਲਬ ਪੈਣ ਲੱਗਾ ਹਿੰਗ।
ਹਿੰਗ। ਹਿੰਗ ਤੇ ਚਲੋ ਹਰ ਇੱਕ ਦਾਲ ਸਬਜ਼ੀ 'ਚ ਜ਼ਰੂਰ ਪਾਉਣੀ ਚਾਹੀਦੀ, ਮੈਂ ਵੀ ਪਾਉਣੀ ਆ।
ਹਾਂਜੀ, ਬਿਲਕੁਲ। ਤੇ ਇਸ ਤਰੀਕੇ ਦੇ ਨਾਲ।
ਅੱਛਾ, ਇਹਨੂੰ ਸਿੱਧਾ ਵਿੱਚ ਸੁੱਟ ਦੇਣਾ ਇਦਾਂ ਹੀ?
ਹਾਂਜੀ।
ਇਹਦਾ ਜਿਹੜਾ ਬਾਕੀ ਤੜਕਾ, ਜਿੱਦਾਂ ਅਸੀਂ ਪਿਆਜ਼, ਅਦਰਕ ਵਗੈਰਾ,
ਉਹ ਅਲੱਗ ਵਿੱਚ।
ਉਹ ਅਲੱਗ ਭੁੰਨ ਕੇ ਪਾਉਣਾ ਕਿ ਜਾਂ ਇਦਾਂ?
ਉਹ ਸਾਰਾ ਜਿੱਦਾਂ ਮਤਲਬ ਗ੍ਰੇਵੀ ਤਿਆਰ ਕਰਕੇ ਨਾ।
ਅੱਛਾ, ਉਹਦੀ ਗਰੇਵੀ ਤਿਆਰ ਹੋਣੀ ਆ।
ਹਾਂਜੀ, ਉਹਦੀ ਗ੍ਰੇਵੀ ਤਿਆਰ ਹੋਣੀ।
ਹੁਣ ਗਰੇਵੀ ਤਿਆਰ ਹੋਣੀ।
ਗ੍ਰੇਵੀ ਲੱਗੇ ਤਿਆਰ ਕਰਨ।
ਅੱਛਾ।
ਹੋ ਗਈ ਨਾ ਵਧੀਆ?
ਹਾਂ।
ਹੁਣ ਜਦੋਂ ਗ੍ਰੇਵੀ ਪੈ ਗਈ ਤੇ ਹੋਰ ਵਧੀਆ ਹੋ ਜਾਣੀ ਹੈ। ਗ੍ਰੇਵੀ ਵਾਸਤੇ ਆਪਾਂ ਪਿਆਜ਼ ਤੇ ਟਮਾਟਰ ਮੇਨ ਇਹੀ ਚੀਜ਼ਾਂ। ਪਾਣੀ ਬਹੁਤ ਛੱਡਿਆ ਪਿਆਜ਼ ਨੇ, ਥੋੜ੍ਹਾ ਜਿਹਾ ਸਿਮ ਕਰ ਲਈਏ, ਥੋੜ੍ਹਾ ਸਾਈਡ ਤੇ ਹੋ ਜਾ ਤੁਸੀਂ। ਅਦਰਕ।
ਟਮਾਟਰ ਇਦਾਂ ਹੀ?
ਟਮਾਟਰ ਇਦਾਂ ਹੀ, ਇਹਨਾਂ ਦਾ ਛਿਲਕਾ ਉਤਰ ਜੂਗਾ ਨਾ।
ਅੱਛਾ।
ਆਹ ਇੱਕ ਆਲੂ ਸੀਗਾ, ਜਦੋਂ ਆਪਾਂ ਬਣਾਏ ਨਹੀਂ ਉਹ ਸਨੈਕਸ ਬਣਾਏ ਤਾਂ ਵੱਧ ਗਏ ਸੀ ਤੇ ਮੈਂ ਵਿੱਚ ਐਡ ਕਰਤਾ ਵਾ, ਵੈਸੇ ਜ਼ਰੂਰਤ ਨਹੀਂ ਆ।
ਹਾਂ,
ਟਮਾਟਰ ਜਿਹੜੇ,
ਘੱਟੋ ਘੱਟ 5 ਮਿੰਟ ਬਾਅਦ ਪੱਕ ਚੁੱਕੇ ਟਮਾਟਰ, ਹਨਾ?
ਹਾਂ, ਨਿਸ਼ਾਨੀ ਇਹੀ ਆ ਕਿ ਵੇਖੋ ਇਹਨਾਂ ਤੇਲ ਜਿਹੜਾ ਉਹ ਛੱਡ ਦਿੱਤਾ ਆ। ਇਹਦਾ ਮਤਲਬ ਕਿ ਪਿਆਜ਼ ਟਮਾਟਰ ਵਧੀਆ ਤਰੀਕੇ ਨਾਲ ਹੋ ਗਏ ਤੇ ਆਹ ਛਿਲਕੇ ਆਪਾਂ ਇੱਦਾਂ ਆਰਾਮ ਨਾਲ ਜਿਹੜੇ ਅਲੱਗ ਕਰ ਲੈਂਦੇ ਆ।
ਹਾਂ, ਟਮਾਟਰ ਪੂਰੀ ਤਰ੍ਹਾਂ ਪੱਕ ਗਏ, ਹਨਾ?
ਟਮਾਟਰਾਂ ਨੇ ਵਿਚਾਰਿਆਂ ਨੇ ਵਿੱਚ ਜੀਂਦੇ ਰਹਿਣਾ ਹੈ ਕਿਤੇ, ਉਹਨਾਂ ਨੇ ਤੇ ਆਪਣਾ ਵੀ ਛੱਡ ਦਿੱਤਾ।
ਆਹੋ, ਕਿੱਡੇ ਆਸਾਨੀ ਨਾਲ ਛਿਲਕੇ ਲੱਥ ਗਏ।
ਹਾਂ,
ਉਹਦਾ ਮੈਂ ਕੱਟ ਕੇ ਪਾ ਲੈਣੀ ਇੱਦਾਂ।
ਔਰੇਗੈਨੋ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ। ਇਹਦੇ ਵਿੱਚ ਆਪਾਂ ਕਰੀਮੀ ਟੈਕਸਚਰ ਦੇਣ ਲਈ ਜਿਹੜਾ ਆ ਫਰੈਸ਼ ਕਰੀਮ ਵੀ ਵਰਤ ਸਕਦੇ ਆ, ਉਹਦੇ ਨਾਲ ਫਿਰ ਕਾਫੀ ਵਧੀਆ ਹੋ ਜਾਂਦੀ ਹੈ। ਚਿੱਲੀ ਫਲੈਕਸ ਥੋੜ੍ਹੀ ਘੱਟ ਹੀ ਪਾਉਂਦੇ ਆ, ਬੱਚਿਆਂ ਨੇ ਵੀ ਖਾਣੀ ਆ ਤੇ ਅੱਗੇ ਵੀ ਮੈਂ ਪਾਈ ਸੀਗੀ।
ਹਾਂ ਹਾਂ, ਹਾਏ ਸਿੰਮੂ, ਤਲਵੀਰ ਬੜੀ ਖਾਂਦੀ ਮਿਰਚ।
ਉਹ ਤਿੱਖੀ ਖਾਂਦੇ ਤੇ ਮੰਮੀ ਨੇ ਤਿੱਖਾ ਖਾਣ ਗਜਾਇਆ।
ਦੋਵੇਂ ਭੈਣ ਭਰਾ ਮਿਰਚੀ ਬਹੁਤ ਖਾਂਦੇ। ਕੋਈ ਵੀ ਚੀਜ਼ ਘਰ ਦੇ ਵਿੱਚ ਆਵੇ ਨਾ, ਉਹਨਾਂ ਮਿਰਚੀ ਸੌਸ ਲੱਭਦੇ ਫਿਰਨਾ ਦੋਵਾਂ ਭੈਣ ਭਰਾਵਾਂ।
ਮੈਂ ਵੈਸੇ ਇੱਥੇ ਕੋਸ਼ਿਸ਼ ਕਰਨ ਡਈ ਹਾਂ ਕਿ ਘੱਟ ਮਿਰਚ ਮਸਾਲੇ ਜਿਹੜੇ ਨਾ ਉਹਨਾਂ ਦੇ ਉੱਪਰ ਹੀ ਮਤਲਬ ਬਣਾਉਣ ਡਈ ਸੀ, ਤੇ ਇਹਨਾਂ ਨੇ ਨਾਲ ਮਿਰਚ ਲੈਂਦੇ ਆ।
ਆਹੋ, ਲੈਂਦੇ ਆ ਕਿ ਸਾਡੇ ਘਰ ਸਾਰੇ ਮਿਰਚ ਤੇਜ਼ ਖਾਂਦੇ ਆ। ਦਵਿੰਦਰ ਦੀਦੀ ਕੇ ਘਰ ਸਗੋਂ ਥੋੜ੍ਹੀ ਜਿਹੀ ਨੋਰਮਲ ਖਾਂਦੇ।
ਲੂਣ ਇਹਦੇ ਵਿੱਚ ਮੈਂ ਪਾ ਦਿੱਤਾ ਸੀ, ਲੇਕਿਨ ਉਦੋਂ ਵੀਡੀਓ ਨਹੀਂ ਬਣੀ। ਲੂਣ ਪੈਣ ਦੇ ਨਾਲ ਜਿਹੜਾ ਵਾ ਨਾ ਗਲ ਜਾਂਦਾ ਆ ਛੇਤੀ ਟਮਾਟਰ।
ਹਲਦੀ। ਅੱਛਾ, ਚਲੋ।
ਇੰਨੇ ਮਸਾਲੇ ਆ ਤੇ ਇਹਨਾਂ ਮਸਾਲਿਆਂ ਤੋਂ ਵੱਧ ਆਪਾਂ ਨਹੀਂ ਕੁਛ ਵੀ ਹੋਰ ਪਾਇਆ।
ਹਾਂ, ਗਰੇਵੀ ਪੱਕ ਕੇ ਹੋ ਚੱਲੀ ਤਿਆਰ।
ਹੁਣ ਸੋਇਆਬੀਨ ਤੇ ਚੀਜ਼ਾਂ ਉਹੀ ਪਾਣੀ ਜਿਹੜਾ ਆਪਾਂ ਇਹਦੇ ਵਿੱਚ ਪਾ ਲੈਣਾ।
ਅੱਛਾ। ਆਹੋ, ਵੇਸਟ ਕਾਹਦੇ ਵਾਸਤੇ ਜਾਣ ਦੇਣੀ ਚਾਹੀਦੀ।
ਇਹਨੂੰ ਵੀ ਹੁਣ ਆਪਾਂ ਐਨ ਆਰਾਮ ਨਾਲ 5-7 ਮਿੰਟ ਪਕਾਵਾਂਗੇ। ਜਦੋਂ ਕਲਰ ਛੱਡੂਗੀ ਆਰਾਮ ਨਾਲ, ਫਿਰ ਇਹਦੇ ਵਿੱਚ ਮਿਕਸ ਕਰਾਂਗੇ ਸਬਜ਼ੀ ਤੇ ਫਿਰ ਨਜ਼ਾਰੇ ਨਾਲ ਖਾਂਦੇ ਆ ਰੋਟੀ।
ਠੀਕ।
ਤੇ ਵੀਡੀਓ ਬਹੁਤ ਲੰਬੀ ਹੋ ਜਾਣੀ, ਭੈਣ ਭਰਾਵਾਂ ਕੋਲ ਕਹਿਣਾ ਵੀ ਅਸੀਂ ਨੈਟ ਇਹਨਾਂ ਵਾਸਤੇ ਰੱਖਿਆ
<laughs> ਕੋਈ ਗੱਲ ਨਹੀਂ, ਫਿਰ ਕੀ ਆ।
ਹਨਾ। ਤੇ ਜਾਂ ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਦੱਸਣ ਲੱਗੀ ਹੈ ਤੇ ਫਿਰ ਕਾਫੀ ਟਾਈਮ ਲੱਗ ਜਾਂਦਾ ਵਾ। ਭੁੰਨਿਆ ਹੋਇਆ ਜੀਰਾ ਤੇ ਗਰਮ ਮਸਾਲਾ 1-2 ਚਮਚ ਇਹਦੇ ਪਾ ਦਿੱਤੇ ਨੇ ਵਿੱਚ। ਤੇ ਤੁਸੀਂ ਜਦੋਂ ਵੀ ਬਣਾਉਣੀ ਹੈ ਤੇ ਫਰੈਸ਼ ਕਰੀਮ ਜ਼ਰੂਰ ਇਹਦੇ ਵਿੱਚ ਪਾਉਣੀ, ਇੱਕ ਕੌਲੀ ਭਰ ਕੇ, ਬਹੁਤ ਵਧੀਆ ਨਜ਼ਾਰਾ ਆਉਂਦਾ।
ਗਰੇਵੀ ਹੋ ਗਈ ਬਣ ਕੇ ਤਿਆਰ।
ਇਹ ਸਬਜ਼ੀ ਤੇ ਮਿਕਸ ਹੋਣੀ ਹੈ, ਲੇਕਿਨ ਗ੍ਰੇਵੀ ਵੱਲ ਵੇਖ ਕੇ ਪਹਿਲਾਂ ਹੀ ਮੂੰਹ 'ਚ ਪਾਣੀ ਆਉਣ ਡਿਆ। ਆਹ ਪੈ ਗਿਆ ਜੇ ਪੇਰੀ ਪੇਰੀ ਮਸਾਲਾ ਬੱਚਿਆਂ ਦੀ ਡਿਮਾਂਡ ਤੇ ਲਾਸਟ ਵਿੱਚ।
ਅੱਛਾ, ਲਾਸਟ ਵਿੱਚ ਪਾਉਣਾ ਹੈ। ਚਲੋ, ਮੈਨੂੰ ਭੁੱਖ ਵੀ ਲੱਗੀ ਜਾਂਦੀ ਨਾਲ ਨਾਲ।
ਨਾਲ ਦੀ ਨਾਲ ਭੁੱਖ ਲੱਗੀ ਜਾਂਦੀ।
ਹੋਰ ਕੀ।
ਚਲੋ, ਇਹ ਪੈਨ ਆਪਣਾ ਨਿੱਕਾ ਆ, ਆਪਾਂ ਇਹਦੇ ਵਿੱਚ ਹੀ ਟ੍ਰਾਂਸਫਰ ਕਰ ਦਿੰਦੇ ਹਾਂ।
ਚਲੋ, ਗਰੇਵੀ ਬਣਾ ਕੇ ਤੇ ਉੱਪਰ ਪਾ ਦੇਣੀ।
ਠੀਕ ਹੈ।
ਵਾਓ।
ਇਹਨੂੰ ਵੀ ਹੁਣ 2 ਕੁ ਮਿੰਟ ਲਈ ਪਕਾਉਂਦੇ ਆ।
ਅੱਛਾ।
ਤੇ ਫਿਰ ਤੁਸੀਂ ਗਰਮ ਗਰਮ ਖਾਓ ਰੋਟੀ ਤੇ ਲਓ ਨਜ਼ਾਰੇ।
ਮੈਨੂੰ ਤਾਂ ਬਹੁਤ ਭੁੱਖ ਲੱਗੀ।
ਠੀਕ ਹੈ।
ਵੇਖਣ ਵਿੱਚ ਇੰਨਾ ਸਵਾਦ ਲੱਗਣ ਡਿਆ ਤੇ ਖਾਣ ਵਿੱਚ ਕਿੱਦਾਂ ਦਾ ਲੱਗੂਗਾ।
ਤੇ
ਲਓ ਜੀ, ਪਤਾ ਨਹੀਂ।
ਇਹਨਾਂ ਨੇ ਵੀ ਦਰਸ਼ਨ ਦੇ ਦਿੱਤਾ ਸੁੱਖ ਨਾਲ, ਹੁਣ ਸੀਜ਼ਨ ਆ ਗਿਆ ਨਾ।
ਹਾਂ,
ਗਰਮੀ ਵਾਲਾ ਧਨੀਆ ਹੁੰਦਾ ਲੇਕਿਨ ਇੰਨਾ ਨਹੀਂ।
ਸਿਆਲ 'ਚ ਜੇ ਧਨੀਆ ਪਾ ਕੇ ਚੀਜ਼ਾਂ ਬਣਾਈਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ।
ਸਬਜ਼ੀ ਬਣ ਗਈ ਹੁਣ ਬਸ। ਦੇਖੋ, ਬਣਨ ਨੂੰ ਇੰਨਾ ਟਾਈਮ ਲੱਗਿਆ ਨਾ ਤੇ ਖਾਣ ਨੂੰ 5-10 ਮਿੰਟ ਨਹੀਂ
ਆਹੋ, ਬਰੀਕੀ ਦੇ ਨਾਲ ਆਪਾਂ ਸਾਰਾ ਤੁਹਾਨੂੰ ਦੱਸਿਆ ਵਾ ਤੇ ਸੋਇਆ ਟਿੱਕਾ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਨੀ ਭੈਣ ਭਰਾਵਾਂ ਨੇ।
ਸਾਰਾ।
ਮੈਂ ਵੀ ਕੋਸ਼ਿਸ਼ ਕਰੂੰਗੀ, ਇੱਕ ਵਾਰੀ ਵੇਖਾਂਗੇ ਤੇ ਸਹੀ।
ਹਾਂ,
ਚਲੋ ਅਲੱਗ ਚੀਜ਼ ਵੀ ਕਦੀ ਨਾ ਕਦੀ ਬਣਾਉਣੀ ਚਾਹੀਦੀ ਆ। ਉਹੀ ਦਾਲ ਸਬਜ਼ੀਆਂ ਡੇਲੀ ਡੇਲੀ ਚੱਲਦੀਆਂ ਰਹਿੰਦੀਆਂ, ਕੁਝ ਵੱਖਰਾ ਬਣਾਵਾਂਗੇ ਤੇ ਬੱਚਿਆਂ ਨੂੰ ਵੀ ਖਾਣ ਦੇ ਵਿੱਚ ਵਧੀਆ ਲੱਗੂਗਾ।
ਚਲੋ ਰੋਜ਼ ਇੰਨੀ ਮਿਹਨਤ ਤੇ ਬੰਦਾ ਨਹੀਂ ਕਰਦਾ ਤੇ ਹਨਾ, ਹਫ਼ਤੇ 'ਚ ਕਿਤੇ ਇੱਕ ਅੱਧੀ ਵਾਰੀ ਬੰਦਾ ਕਰ ਲੇ, ਵਧੀਆ ਵਾ।
ਹਾਂਜੀ।
ਕੀ ਕਰਨ ਦੇ ਭੈਣ ਜੀ? ਲਿਆਓ।
ਭੈਣ ਜੀ, ਹੁਣ ਸਬਜ਼ੀ ਬਣਾ ਕੇ ਰੋਟੀ ਸਾਰਿਆਂ ਨੂੰ ਖਵਾਲ ਕੇ ਵਿਹਲੇ ਤੇ ਤੁਸੀਂ ਇੰਨੇ ਲੇਟ, ਤੁਹਾਨੂੰ ਬਿਠਾ ਕੇ ਖਵਾਉਂਦੇ ਆ।
ਤੇ ਨਹੀਂ, ਮੈਨੂੰ ਆਂਦੇ ਸੀ ਵੀ ਇਹ ਉਹ ਡਏ ਕਰਨ ਤੇ ਮੈਂ ਨਾ ਵੀਡੀਓ ਦੇ ਚੱਕਰ 'ਚ ਮੈਂ ਫਿਰ ਘਰ ਨੂੰ ਚਲ ਗਈ। ਮੈਂ ਕਿਹਾ ਚੱਲ ਕੋਈ ਨਾ।
ਨਹੀਂ, ਸਾਰਿਆਂ ਨੇ ਖਾ ਲਈ ਆ, ਤੁਸੀਂ ਰਹਿ ਗਏ ਆ।
ਹਾਂ,
ਤੇ ਸਬਜ਼ੀ ਵੇਖ ਲਾ ਕਿੰਨੀ ਬਣਾਈ ਸੀ ਤੇ ਕਿੰਨੀ ਰਹਿ ਗਈ ਆ। ਸਵਾਦ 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 ਦੇ ਚੱਕਰ 'ਚ
ਵਧੀਆ ਵੇ, ਟੱਬਰ ਵਾ ਟੱਬਰ ਵਾ ਸੁੱਖ ਨਾਲ। ਸਬਜ਼ੀ ਤੇ ਐ ਜਿੱਦਾਂ ਉੱਥੇ ਨਹੀਂ ਮਿਲਦੀ ਹੁੰਦੀ ਹੋਟਲਾਂ ਦੇ ਵਿੱਚ। ਆਹਾ ਹਾ ਹਾ ਹਾ, ਵੱਡੇ ਵੱਡੇ ਰੈਸਟੋਰੈਂਟ।
ਹੈ। ਮੈਂ ਤੁਹਾਨੂੰ ਹੋਟਲਾਂ ਵਾਲੀ ਫੀਲਿੰਗ ਦਵਾਈ ਹੂੰ।
ਹੈਂ? ਅੱਛਾ।
ਲਓ ਜੀ, ਇੱਥੋਂ ਲੈ ਲਓ ਫੁਲਕਾ।
ਨਹੀਂ,
ਕਿਉਂ, ਇੱਥੇ ਨਹੀਂ ਚੰਗੀ?
ਹਾਏ ਓ ਰੱਬਾ, ਬਹੁਤ ਜ਼ਿਆਦਾ ਸਵਾਦ ਆ। ਤੁਸੀਂ ਖਾ ਲਈ ਆ?
ਬਾਕੀ ਸਾਰਿਆਂ ਨੇ ਖਾ ਲਈ ਆ। ਹੁਣ ਤੇ ਕੁੱਕ ਆਪਣਾ ਡਰੈਸ ਵੀ ਲਾ ਲੈਣ ਲੱਗਾ
ਅੱਛਾ ਅੱਛਾ। ਹੈ, ਬਹੁਤ ਜ਼ਿਆਦਾ ਸਵਾਦ ਹੈ ਨਾ, ਬਹੁਤ ਸਵਾਦ।
ਹੈ। ਚਲੋ ਠੀਕ ਆ, ਸਬਜ਼ੀ।
ਹਾਂ।
ਕੁੱਕ ਦਾ ਕੰਮ ਪੂਰਾ ਹੋ ਗਿਆ।
ਹੈਂ?
ਉਹਦਾ ਦਵਿੰਦਰੇ, ਆਪਾਂ ਤੇ ਦਾਲਾਂ ਸਬਜ਼ੀਆਂ ਹੀ ਬਣਾਉਂਦੇ ਰਹਿੰਦੇ ਆ।
ਹਾਂ। ਲੈ,
ਐਦਾਂ ਦੀ ਚੀਜ਼ 'ਚ ਸਾਡਾ ਹੱਥ ਨਾ ਥੋੜਾ ਜਿਹਾ ਟੈਟ ਵਾ ਤੇ ਜ਼ਬਾਨ ਤੇਜ਼ ਆ।
ਨਹੀਂ ਸੱਚ, ਮੇਰਾ ਸਾਰਿਆਂ 'ਚ ਟੈਟ ਆ, ਮੈਨੂੰ ਨੀ ਸਬਜ਼ੀ ਬਣਾਉਣੀ ਆਉਂਦੀ, ਸਿੱਧੀ ਗੱਲ ਦੱਸਾਂ।
ਅੱਛਾ, ਮੈਂ ਵੀ ਖਾ ਕੇ ਹਟੀ, ਬਹੁਤ ਸਵਾਦ ਬਣੀ।
ਹਾਂ। ਨਹੀਂ, ਸੌ ਬਣੀ ਸਬਜ਼ੀ।
ਕਦੀ ਕਦੀ ਬੱਚਿਆਂ ਨੂੰ ਅਲੱਗ ਚੀਜ਼ ਵੀ ਬਣਾ ਕੇ ਦੇਣੀ ਚਾਹੀਦੀ ਹੈ ਨਾ।
ਹੂੰ ਹੂੰ।